ਮੈਂ ਅੱਜ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਸਵੀਟ ਕਾਰਨ ਯਾਨੀ ਕਿ ਮੱਕੀ ਦੇ ਦਾਣਿਆਂ ਦੀ ਬਹੁਤ ਹੀ ਵਧੀਆ ਸਬਜ਼ੀ। ਇੱਕ ਵਾਰੀ ਇਹ ਸਬਜ਼ੀ ਬਣਾ ਕੇ ਖਾਓਗੇ ਨਾ ਤੇ ਖਾਂਦੇ ਹੀ ਜਾਓਗੇ, ਖਾਂਦੇ ਹੀ ਜਾਓਗੇ, ਕਿਉਂਕਿ ਇਹ ਬਹੁਤ ਹੀ ਟੇਸਟੀ ਬਣਦੀ ਹੈ। ਇਹ ਵਧੀਆ ਜੀ ਮਸਾਲੇਦਾਰ ਸਬਜ਼ੀ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਇੱਕ ਪੇਸਟ ਬਣਾ ਕੇ ਤਿਆਰ ਕਰਾਂਗੇ, ਜਿਹਦੇ ਵਾਸਤੇ ਕੀ ਕਰਾਂਗੇ, ਇੱਕ ਕੱਪ ਤਾਜ਼ਾ ਤੇ ਗਾੜਾ ਦਹੀਂ ਲਵਾਂਗੇ ਤੇ ਉਹ ਦਹੀਂ ਨੂੰ ਨਾ ਮਿਕਸਰ ਦੇ ਗ੍ਰਾਈਂਡਰ ਜਾਰ ਦੇ ਵਿੱਚ ਪਾਵਾਂਗੇ। ਤੇ ਤਾਜ਼ੇ ਨਾਲ ਮੇਰਾ ਮਤਲਬ ਹੈ ਕਿ ਦਹੀਂ ਜਿਹੜਾ ਹੈ ਨਾ ਉਹ ਬਿਲਕੁਲ ਵੀ ਖੱਟਾ ਨਹੀਂ ਹੋਣਾ ਚਾਹੀਦਾ। ਤੇ ਦਹੀਂ ਦੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਘੰਟਾ ਪਹਿਲਾਂ ਭਿੱਜੇ ਹੋਏ ਦੋ ਵੱਡੇ ਚਮਚ ਕਾਜੂ, ਤੇ ਪਾਣੀ ਕੱਢ ਦੇਵਾਂਗੇ ਤੇ ਕਾਜੂ ਜਿਹੜੇ ਨੇ ਗ੍ਰਾਈਂਡਰ ਜਾਰ ਦੇ ਵਿੱਚ ਪਾਵਾਂਗੇ। ਤੇ ਮੈਂ ਨਾ ਇੱਥੇ ਟੁਕੜਾ ਕਾਜੂ ਦਾ ਇਸਤੇਮਾਲ ਕਰ ਰਹੀ ਹਾਂ ਕਿਉਂਕਿ ਇਹਨਾਂ ਨੂੰ ਗ੍ਰਾਈਂਡ ਹੀ ਕਰਨਾ ਹੈ। ਤੁਸੀਂ ਚਾਹੋ ਤਾਂ ਸਾਬਤ ਕਾਜੂ ਵੀ ਲੈ ਸਕਦੇ ਹੋ। ਦੋਨੋਂ ਚੀਜ਼ਾਂ ਨੂੰ ਗ੍ਰਾਈਂਡ ਕਰਕੇ ਇਹਨਾਂ ਦਾ ਵਧੀਆ ਜਿਹਾ ਪੇਸਟ ਬਣਾ ਲਵਾਂਗੇ ਇਸ ਤਰ੍ਹਾਂ ਦਾ। ਤੇ ਹੁਣ ਇੱਧਰ ਦੇਖੋ ਜੀ, ਇੱਕ ਭਾਂਡੇ ਦੇ ਵਿੱਚ ਮੈਂ ਢਾਈ ਤੋਂ ਤਿੰਨ ਕੱਪ ਪਾਣੀ ਗਰਮ ਹੋਣ ਵਾਸਤੇ ਰੱਖਿਆ ਹੋਇਆ ਹੈ ਤੇ ਪਾਣੀ ਜਿਹੜਾ ਹਲਕਾ ਹਲਕਾ ਜਿਹਾ ਗਰਮ ਹੋ ਚੁੱਕਿਆ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਕੱਪ ਭਰ ਕੇ ਫਰੋਜ਼ਨ ਸਵੀਟ ਕਾਰਨ ਯਾਨੀ ਕਿ ਫਰੀਜ਼ ਕੀਤੇ ਹੋਏ ਮੱਕੀ ਦੇ ਦਾਣੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਛੋਟਾ ਚਮਚ ਲੂਣ ਤੇ ਬਹੁਤ ਥੋੜੀ ਜਿਹੀ ਹਲਦੀ। ਤੇ ਲੂਣ ਔਰ ਹਲਦੀ ਨੂੰ ਮਿਕਸ ਕਰਕੇ ਨਾ ਇਹ ਜਿਹੜੇ ਮੱਕੀ ਦੇ ਦਾਣੇ ਨੇ ਇਹਨਾਂ ਨੂੰ ਆਪਾਂ ਨਰਮ ਹੋਣ ਤੱਕ ਉਬਾਲ ਲੈਣਾ ਹੈ। ਇਹ ਫਰੀਜ਼ ਕੀਤੇ ਹੋਏ ਮੱਕੀ ਦੇ ਦਾਣੇ ਨਾ ਇਹ ਨਰਮ ਤਾਂ ਹੁੰਦੇ ਹੀ ਨੇ, ਪਰ ਥੋੜਾ ਜਿਹਾ ਆਪਾਂ ਇਹਨਾਂ ਨੂੰ ਹੋਰ ਨਰਮ ਕਰਨਾ ਯਾਨੀ ਕਿ ਪਕਾਉਣਾ ਹੈ। ਤੇ ਇਹਨਾਂ ਦਾ ਜਿਹੜਾ ਕੱਚਾ ਜਿਹਾ ਸਵਾਦ ਹੋਏਗਾ ਨਾ ਉਹ ਨਿਕਲ ਜਾਂਦਾ ਹੈ ਉਬਾਲਣ ਨਾਲ ਯਾਨੀ ਕਿ ਪਕਾਉਣ ਨਾਲ। ਤੇ ਇਹਨਾਂ ਨੂੰ ਉਬਲਣ 'ਚ ਨਾ ਪੰਜ ਤੋਂ ਛੇ ਮਿੰਟ ਤਾਂ ਲੱਗਣਗੇ ਹੀ। ਤੇ ਉਨੀ ਦੇਰ ਆਪਾਂ ਇਹ ਭਾਂਡੇ ਨੂੰ ਨਾ ਦੂਸਰੇ ਬਰਨਰ ਤੇ ਰੱਖ ਦਿੰਨੇ ਆ ਤੇ ਇੱਧਰ ਆਪਾਂ ਤੜਕੇ ਦੀ ਤਿਆਰੀ ਕਰ ਲੈਂਦੇ ਹਾਂ, ਯਾਨੀ ਕਿ ਤੜਕਾ ਲਾ ਲੈਂਦੇ ਆ। ਤੇ ਤੜਕਾ ਲਾਉਣ ਵਾਸਤੇ ਲਵਾਂਗੇ ਆਪਾਂ ਇੱਕ ਕੜਾਈ ਤੇ ਕੜਾਈ ਦੇ ਵਿੱਚ ਦੋ ਵੱਡੇ ਚਮਚ ਮੱਖਣ ਪਾਵਾਂਗੇ। ਮੱਖਣ ਤੁਸੀਂ ਬਾਜ਼ਾਰ ਵਾਲਾ ਵੀ ਲੈ ਸਕਦੇ ਹੋ, ਘਰ ਦਾ ਬਣਿਆ ਵੀ ਲੈ ਸਕਦੇ ਹੋ। ਤੇ ਮੱਖਣ ਦੇ ਨਾਲ ਹੀ ਨਾ ਦੋ ਵੱਡੇ ਚਮਚ ਆਪਾਂ ਤੇਲ ਵੀ ਇਹਦੇ ਵਿੱਚ ਪਾਵਾਂਗੇ। ਤੇ ਜਦੋਂ ਤੇਲ ਚੰਗੀ ਤਰ੍ਹਾਂ ਗਰਮ ਹੋ ਜਾਏਗਾ, ਮੱਖਣ ਪਿਘਲ ਜਾਏਗਾ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਤੇਜ਼ ਪੱਤਾ ਤੇ ਇੱਕ ਵੱਡੀ ਇਲਾਇਚੀ। ਨਾਲ ਹੀ ਪਾ ਦੇਵਾਂਗੇ ਇੱਕ ਛੋਟਾ ਚਮਚ ਭਰ ਕੇ ਜੀਰਾ। ਤੇ ਜੀਰੇ ਨੂੰ ਨਾ ਆਪਾਂ ਪਹਿਲਾਂ ਚੰਗੀ ਤਰ੍ਹਾਂ ਤੜਕਾ ਲਵਾਂਗੇ। ਤੇ ਬਸ ਜਿਵੇਂ ਜੀਰਾ ਤੜਕ ਜਾਏਗਾ ਤੇ ਇਹਦੇ ਵਿੱਚ ਦੋ ਇਸ ਤਰ੍ਹਾਂ ਦੇ ਬਰੀਕ ਬਰੀਕ ਚੌਪ ਕੀਤੇ ਹੋਏ ਪਿਆਜ਼ ਪਾਵਾਂਗੇ। ਮੈਂ ਪਿਆਜ਼ਾਂ ਨੂੰ ਨਾ ਚੌਪ ਕੀਤਾ ਹੈ ਚੌਪਰ 'ਚ, ਤੁਸੀਂ ਚਾਹੋ ਤਾਂ ਬਰੀਕ ਬਰੀਕ ਕੱਟ ਵੀ ਸਕਦੇ ਹੋ। ਤੇ ਪਿਆਜ਼ਾਂ ਨੂੰ ਹੁਣ ਆਪਾਂ ਤੇਲ ਔਰ ਮੱਖਣ ਦੇ ਵਿੱਚ ਮਿਕਸ ਕਰਕੇ ਥੋੜਾ ਜਿਹਾ ਭੁੰਨ ਲਵਾਂਗੇ। ਜਦੋਂ ਪਿਆਜ਼ ਥੋੜੇ ਜਿਹੇ ਭੁੱਜ ਜਾਣ ਯਾਨੀ ਕਿ ਥੋੜੇ ਜਿਹੇ ਨਰਮ ਹੋ ਜਾਣ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਦੋ ਵੱਡੇ ਚਮਚ ਭਰ ਕੇ ਲਸਣ, ਅਦਰਕ ਤੇ ਹਰੀ ਮਿਰਚ ਦਾ ਪੇਸਟ। ਇੱਥੇ ਮੈਂ ਦੋ ਹਰੀਆਂ ਮਿਰਚਾਂ, ਦਸ ਤੋਂ ਬਾਰਾਂ ਤੁਰੀਆਂ ਲਸਣ ਦੀਆਂ ਤੇ ਇੱਕ ਇੰਚ ਅਦਰਕ ਲੈ ਕੇ ਨਾ ਉਹਨਾਂ ਨੂੰ ਗ੍ਰਾਈਂਡ ਕਰ ਲਿਆ ਹੈ। ਇਹ ਸਬਜ਼ੀ ਦੇ ਵਿੱਚ ਲਸਣ ਦਾ ਟੇਸਟ ਬਹੁਤ ਹੀ ਵਧੀਆ ਆਉਂਦਾ ਹੈ, ਇਸ ਕਰਕੇ ਲਸਣ ਥੋੜਾ ਜਿਹਾ ਜ਼ਿਆਦਾ ਹੀ ਯੂਜ਼ ਹੁੰਦਾ ਹੈ, ਸਵਾਦ ਬਹੁਤ ਵਧੀਆ ਆਏਗਾ। ਤੇ ਬਸ ਜਿਹੜਾ ਲਸਣ ਅਦਰਕ ਦਾ ਪੇਸਟ ਪਾਇਆ ਹੈ ਨਾ ਆਪਾਂ, ਇਹਨੂੰ ਵੀ ਆਪਾਂ ਪਿਆਜ਼ਾਂ ਦੇ ਵਿੱਚ ਮਿਕਸ ਕਰਕੇ ਭੁੰਨ ਲਵਾਂਗੇ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਸਬਜ਼ੀ ਦੇ ਵਿੱਚ ਲਸਣ ਦਾ ਫਲੇਵਰ ਬਹੁਤ ਹੀ ਵਧੀਆ ਲੱਗਦਾ ਹੈ, ਪਰ ਅਗਰ ਤੁਸੀਂ ਲਸਣ ਘੱਟ ਖਾਂਦੇ ਹੋ ਤੇ ਬਿਨਾਂ ਲਸਣ ਦੇ ਵੀ ਬਣਾ ਸਕਦੇ ਹੋ ਜਾਂ ਘੱਟ ਵੀ ਪਾ ਸਕਦੇ ਹੋ। ਤੇ ਹੁਣ ਇੱਥੇ ਦੇਖੋ ਜੀ, ਜਿਹੜਾ ਆਪਣਾ ਮਸਾਲਾ ਹੈ ਨਾ, ਪਿਆਜ਼, ਅਦਰਕ ਔਰ ਲਸਣ ਵਾਲਾ, ਹਰੀਆਂ ਮਿਰਚਾਂ ਵਾਲਾ, ਚੰਗੀ ਤਰ੍ਹਾਂ ਭੁੱਜ ਚੁੱਕਿਆ ਹੈ। ਤੇ ਹੁਣ ਗੈਸ ਦੀ ਫਲੇਮ ਨੂੰ ਕਰ ਦਵਾਂਗੇ ਸਿਮ, ਤੇ ਸਿਮ ਕਰਕੇ ਆਪਾਂ ਇਹਦੇ ਵਿੱਚ ਹੁਣ ਪਾਵਾਂਗੇ ਸੁੱਕੇ ਮਸਾਲੇ।
ਅੱਧਾ ਛੋਟਾ ਚਮਚ ਪਾਵਾਂਗੇ ਹਲਦੀ, ਇੱਕ ਛੋਟਾ ਚਮਚ ਭਰ ਕੇ ਪਾਵਾਂਗੇ ਧਨੀਆ ਪਾਊਡਰ ਔਰ ਸਬਜ਼ੀ ਨੂੰ ਵਧੀਆ ਜਿਹੀ ਰੰਗਤ ਦੇਣ ਵਾਸਤੇ ਇੱਕ ਛੋਟਾ ਚਮਚ ਪਾਵਾਂਗੇ ਕਸ਼ਮੀਰੀ ਲਾਲ ਮਿਰਚਾਂ ਦਾ। ਆਪਣੇ ਸਵਾਦ ਦੇ ਮੁਤਾਬਿਕ ਪਾਵਾਂਗੇ ਲੂਣ। ਮੈਂ ਅੱਧਾ ਛੋਟਾ ਚਮਚ ਲੂਣ ਪਾ ਰਹੀ ਹਾਂ ਕਿਉਂਕਿ ਆਪਾਂ ਇਹਦੇ ਵਿੱਚ ਜਿਹੜਾ ਮੱਖਣ ਪਾਇਆ ਉਹਦੇ ਵਿੱਚ ਵੀ ਲੂਣ ਹੈ ਤੇ ਚਾਟ ਮਸਾਲਾ ਪਾਣਾ ਹੈ, ਉਹਦੇ ਵਿੱਚ ਵੀ ਲੂਣ ਹੁੰਦਾ ਹੈ। ਅੱਧਾ ਛੋਟਾ ਚਮਚ ਪਾਵਾਂਗੇ ਚਾਟ ਮਸਾਲਾ। ਚਾਟ ਮਸਾਲਾ ਜ਼ਰੂਰ ਪਾਇਓ ਕਿਉਂਕਿ ਜਿਹੜੇ ਕੋਰਨ ਹੁੰਦੇ ਨਾ, ਸਵੀਟ ਕੋਰਨ, ਇਹ ਥੋੜ੍ਹੇ ਜਿਹੇ ਮਿੱਠੇ ਜਿਹੇ ਸਵਾਦ ਤੇ ਹੁੰਦੇ ਨੇ ਤੇ ਜਦੋਂ ਚਾਟ ਮਸਾਲਾ ਪਾਵਾਂਗੇ ਤਾਂ ਉਹਨਾਂ ਦਾ ਟੇਸਟ ਬੈਲੈਂਸ ਹੋ ਜਾਏਗਾ, ਯਾਨੀ ਸਬਜ਼ੀ ਜਿਹੜੀ ਹੈ ਚਟਪਟੀ ਬਣੇਗੀ। ਤੇ ਇਹਦੇ ਵਿੱਚ ਮੈਂ ਗਰਮ ਮਸਾਲੇ ਦੀ ਜਗ੍ਹਾ ਪਾ ਰਹੀ ਹਾਂ ਇੱਕ ਛੋਟਾ ਚਮਚ ਭਰ ਕੇ ਕਿਚਨ ਕਿੰਗ ਮਸਾਲਾ। ਤੁਸੀਂ ਚਾਹੋ ਗਰਮ ਮਸਾਲਾ ਵੀ ਪਾ ਸਕਦੇ ਹੋ, ਪਰ ਕਿਚਨ ਕਿੰਗ ਮਸਾਲੇ ਨਾਲ ਇਹਦਾ ਟੇਸਟ ਹੈ ਜਿਹੜਾ ਬਹੁਤ ਹੀ ਵਧੀਆ ਆਏਗਾ। ਇਹ ਸਾਰੇ ਮਸਾਲੇ ਹੁਣ ਮੈਂ ਇਹਦੇ ਵਿੱਚ ਪਾ ਦਿੱਤੇ ਨੇ ਨਾ, ਗੈਸ ਦੀ ਫਲੇਮ ਸਿਮ ਹੈ ਤੇ ਮਸਾਲਿਆਂ ਦੇ ਨਾਲ ਹੀ ਇਹ ਦਹੀਂ ਔਰ ਕਾਜੂਆਂ ਵਾਲਾ ਪੇਸਟ ਪਾਵਾਂਗੇ। ਤੇ ਜੇ ਇਹਦੇ ਵਿੱਚ ਛੋਟੇ ਛੋਟੇ ਟੁਕੜੇ ਕਾਜੂਆਂ ਦੇ ਰਹਿ ਵੀ ਜਾਣ ਨਾ ਤੇ ਕੋਈ ਗੱਲ ਨਹੀਂ, ਕਿਉਂਕਿ ਉਹ ਖਾਣ ਵਿੱਚ ਬਹੁਤ ਹੀ ਵਧੀਆ ਲੱਗਣਗੇ। ਵੈਸੇ ਤਾਂ ਅੱਛੀ ਤਰ੍ਹਾਂ ਗ੍ਰਾਈਂਡ ਹੋ ਜਾਂਦੇ ਨੇ, ਪਰ ਅਗਰ ਰਹਿ ਜਾਣ, ਮੈਂ ਤਾਂ ਕਹਿ ਰਹੀ ਹਾਂ। ਤੇ ਸਾਰੀਆਂ ਚੀਜ਼ਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਮਸਾਲਿਆਂ ਨੂੰ ਹੋਰ ਜਿਹੜਾ ਪੇਸਟ ਹੈ ਇਹਨੂੰ ਥੋੜ੍ਹਾ ਜਿਹਾ ਪਕਾ ਲਵਾਂਗੇ। ਤੇ ਇੰਨੀ ਦੇਰ 'ਚ ਨਾ ਇੱਧਰ ਜਿਹੜੇ ਕੋਰਨ ਨੇ ਨਾ, ਮੱਕੀ ਦੇ ਦਾਣੇ, ਇਹ ਵੀ ਪੱਕ ਚੁੱਕੇ ਨੇ। ਗੈਸ ਦੀ ਫਲੇਮ ਨੂੰ ਬੰਦ ਕਰਕੇ ਤੇ ਇਹਨਾਂ ਨੂੰ ਆਪਾਂ ਇੱਕ ਛਾਨਣੀ 'ਚ ਪਾ ਕੇ ਛਾਣ ਲਵਾਂਗੇ। ਜਿਹੜੇ ਮੱਕੀ ਦੇ ਦਾਣੇ ਔਰ ਪਾਣੀ ਵੱਖਰੇ ਵੱਖਰੇ ਹੋ ਜਾਣਗੇ। ਥੋੜੀ ਦੇਰ ਤੱਕ ਸਿਮ ਫਲੇਮ ਤੇ ਮਸਾਲਿਆਂ ਨੂੰ ਔਰ ਦਹੀਂ ਵਾਲੇ ਪੇਸਟ ਨੂੰ ਭੁੰਨਣ ਤੋਂ ਬਾਅਦ ਹੁਣ ਲਓ ਜੀ, ਸਾਡਾ ਇਹ ਤੜਕਾ ਜਿਹੜਾ ਹੈ ਇੱਕਦਮ ਤਿਆਰ ਹੈ, ਬਹੁਤ ਹੀ ਵਧੀਆ ਭੁੱਜਿਆ ਹੈ। ਤੇ ਹੁਣ ਤਿਆਰ ਤੜਕੇ ਦੇ ਵਿੱਚ ਪਾਵਾਂਗੇ ਬੋਇਲ ਕੀਤੇ ਹੋਏ ਸਵੀਟ ਕੋਰਨ, ਯਾਨੀ ਕਿ ਮੱਕੀ ਦੇ ਦਾਣੇ। ਨਾਲ ਹੀ ਪਾ ਦੇਵਾਂਗੇ ਹੱਥ ਨਾਲ ਕ੍ਰਸ਼ ਕੀਤੀ ਹੋਈ ਥੋੜੀ ਜਿਹੀ ਕਸੂਰੀ ਮੇਥੀ ਤੇ ਥੋੜੇ ਜਿਹੇ ਪਾਵਾਂਗੇ ਰੈੱਡ ਚਿਲੀ ਫਲੇਕਸ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਕਦੀ ਘਰ ਵਿੱਚ ਕੋਈ ਸਬਜ਼ੀ ਨਾ ਹੋਵੇ, ਯਾਨੀ ਕਿ ਹਰੀ ਸਬਜ਼ੀ ਨਾ ਹੋਵੇ ਜਾਂ ਫਿਰ ਗਰਮੀਆਂ ਦੀਆਂ ਸਬਜ਼ੀਆਂ ਖਾ ਖਾ ਕੇ ਮਨ ਭਰ ਗਿਆ ਹੋਵੇ, ਤੇ ਇਸ ਤਰ੍ਹਾਂ ਦੀ ਸਬਜ਼ੀ ਬਣਾਓ ਜਿਹੜੀ ਕਿ ਬਣ ਵੀ ਬੜੀ ਛੇਤੀ ਜਾਂਦੀ ਹੈ ਔਰ ਸਵਾਦ ਵੀ ਬੜੀ ਲੱਗਦੀ ਹੈ। ਇਸ ਤਰ੍ਹਾਂ ਦੀ, ਯਾਨੀ ਕਿ ਮੱਕੀ ਦੇ ਦਾਣਿਆਂ ਦੀ ਬਹੁਤ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਏਗੀ। ਇਹ ਸਬਜ਼ੀ ਨੂੰ ਤੁਸੀਂ ਪਰਾਂਠਿਆਂ ਨਾਲ, ਪੂੜੀ ਨਾਲ ਜਾਂ ਰੋਟੀ ਨਾਲ ਖਾਓ, ਸਭ ਨਾਲ ਸਵਾਦ ਲੱਗਦੀ ਹੈ। ਵੈਸੇ ਤਾਂ ਸਬਜ਼ੀ ਦਾ ਇਸ ਤਰ੍ਹਾਂ ਦਾ ਟੈਕਸਚਰ ਵੀ ਬਹੁਤ ਵਧੀਆ ਹੈ, ਪਰ ਸਬਜ਼ੀ ਨੂੰ ਥੋੜ੍ਹਾ ਜਿਹਾ ਲਥਪਥ ਬਣਾਉਣ ਵਾਸਤੇ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਕੱਪ ਪਾਣੀ। ਪਾਣੀ ਜਿਹੜਾ ਹੈ ਤੁਸੀਂ ਗਰਮ ਪਾਣਾ ਇਹਦੇ ਵਿੱਚ, ਤੇ ਪਾਣੀ ਨੂੰ ਮਿਕਸ ਕਰਕੇ ਨਾ ਤੇ ਹੁਣ ਆਪਾਂ ਇਹਨੂੰ ਢੱਕ ਦੇਵਾਂਗੇ, ਯਾਨੀ ਕਿ ਕੜਾਈ ਨੂੰ ਢੱਕ ਦੇਵਾਂਗੇ ਤੇ ਢੱਕ ਕੇ ਇੱਕ ਤੋਂ ਡੇਢ ਮਿੰਟ ਹੋਰ ਪਕਾਵਾਂਗੇ। ਪੱਕੀ ਹੋਈ ਤੇ ਹੈਗੀ ਹੈ ਸਾਰੀਆਂ ਚੀਜ਼ਾਂ, ਬਸ ਅੱਛੀ ਤਰ੍ਹਾਂ ਮਿਕਸ ਹੋ ਜਾਣਗੀਆਂ ਔਰ ਸਵਾਦ ਬਹੁਤ ਵਧੀਆ ਬਣੇਗਾ। ਤੇ ਲਓ ਜੀ, ਕੜਾਈ ਨੂੰ ਦਿੱਤਾ ਢੱਕ ਤੇ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਮੀਡੀਅਮ। ਮੀਡੀਅਮ ਫਲੇਮ ਤੇ ਇੱਕ ਤੋਂ ਡੇਢ ਮਿੰਟ ਇਹਨੂੰ ਹੋਰ ਪਕਾ ਲਵਾਂਗੇ। ਤੇ ਹੁਣ ਇੱਥੇ ਸਬਜ਼ੀ ਨੂੰ ਨਾ ਮੀਡੀਅਮ ਫਲੇਮ ਤੇ ਢੱਕ ਕੇ ਮੈਂ ਇੱਕ ਤੋਂ ਡੇਢ ਮਿੰਟ ਪਕਾ ਲਿਆ ਹੈ। ਮਸਾਲੇ ਵਗੈਰਾ ਸਾਰੇ ਚੰਗੀ ਤਰ੍ਹਾਂ ਮਿਕਸ ਹੋ ਚੁੱਕੇ ਨੇ ਤੇ ਹੁਣ ਇਹਦੇ ਉੱਤੇ ਪਾਵਾਂਗੇ ਆਪਾਂ ਕੱਟਿਆ ਹੋਇਆ ਹਰਾ ਧਨੀਆ ਤੇ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ ਤੇ ਧਨੀਏ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਸਬਜ਼ੀ ਦੇ ਵਿੱਚ। ਤੇ ਲਓ ਜੀ, ਫਟਾਫਟ ਬਣ ਜਾਣ ਵਾਲੀ ਮਸਾਲੇਦਾਰ ਸਵੀਟ ਕੋਰਨ ਦੀ ਸਬਜ਼ੀ ਤਿਆਰ ਹੈ। ਇਹ ਸਬਜ਼ੀ ਨੂੰ ਗਰਮ ਗਰਮ ਨੂੰ ਇੰਜੋਏ ਕਰੋ ਤੇ ਤੁਸੀਂ ਇਹਨੂੰ ਕਦੋਂ ਬਣਾਓਗੇ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।